ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਕਰਦੇ ਨਵੇਂ ਵਲੌਗ ਦੀ ਸਟਾਰਟਿੰਗ। ਤੇ ਲਓ ਜੀ, ਟਾਈਮ ਅੱਜ ਹੋ ਗਿਆ, I think ਛੇ ਦੇ ਨੇੜੇ ਤੇੜੇ ਹੋ ਗਿਆ ਮੈਨੂੰ ਲੱਗਦਾ। ਅੱਜ ਆਪਾਂ ਹੋ ਗਏ ਲੇਟ, ਮਾਰਨਿੰਗ ਨਹੀਂ ਉੱਠਿਆ ਗਿਆ ਸੁਬਹ ਆਪਣੇ ਤੋਂ। ਤੇ ਹੁਣ ਆਪਾਂ ਪਾਣੀ ਵਗੈਰਾ ਪੀਤਾ, ਪਾਣੀ ਵਗੈਰਾ ਪੀ ਕੇ ਫਰੈਸ਼ਨ ਅਪ ਹੋ ਕੇ ਤੇ ਹੁਣ ਬਣਾਉਣ ਲੱਗੇ ਪਹਿਲਾਂ ਦਾਲ, ਇਸ ਤੋਂ ਬਾਅਦ ਆਪਾਂ ਦੂਜਾ, ਕਿਉਂਕਿ ਅੱਜ ਆਪਾਂ ਕਿਤੇ ਜਾਣਾ ਵੀ ਹੈ। ਕਿਉਂ ਆਪਾਂ ਲੇਟ ਉੱਠਣ ਦਾ ਕਾਰਨ ਇਹ ਸੀ। ਤੇ ਚਲੋ ਜੀ, ਪਹਿਲਾਂ ਫੇਰ ਗੱਲ ਕਰਦੇ ਹਾਂ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਹੁਣ ਮੈਂ ਬਣਾਉਣ ਲੱਗੀ ਦਾਲ। ਕੁੱਕਰ ਚੜਾਇਆ ਹੋਇਆ, ਤੇਲ ਮੇਰਾ ਹੋ ਗਿਆ ਗਰਮ। ਤੁਹਾਨੂੰ ਗੱਲਾਂ ਦੱਸਦੀ ਮੈਂ। ਤੇ ਲਓ ਜੀ, ਰਾਤੀ ਲੇਟ ਆਪਣੇ ਤੋਂ ਤਾਂ ਉੱਠਿਆ ਗਿਆ ਕਿਉਂਕਿ ਆਪਣੇ ਵੇਖੀ ਜਾਂਦੇ ਸੀ ਵਿਆਹ ਦੀ ਵਿਆਹ ਦੀ ਵੀਡੀਓ ਵੇਖਦੇ ਪਏ ਸੀ। ਤੇ ਜੇ ਆਪਾਂ ਅੱਧੀ ਵੇਖੀ ਆ, ਦੋ ਦੋ ਢਾਈ ਘੰਟੇ, ਦੋ ਘੰਟੇ ਮੈਨੂੰ ਲੱਗਦਾ। ਇੱਕ ਮਿੰਟ, ਨਾਲ ਨਾਲ ਤੜਕਾ ਵੀ ਲਾਤਾ। ਚਲੋ ਜੀ, ਰਾਤੀ ਨਾ ਵੀਡੀਓ ਵੇਖਦੇ ਸੀ ਵਿਆਹ ਵਾਲੀ, ਵੇਖਦੇ ਵੇਖਦੇ ਥੋੜਾ ਲੇਟ ਸੁੱਤੇ ਆਪਾਂ ਤੇ ਲੇਟ ਸੌਣ ਕਰਕੇ ਸੁਬਾਹ ਸਵੇਰੇ ਨਹੀਂ ਉੱਠਿਆ ਗਿਆ। ਹੁਣ ਉੱਠ ਕੇ ਮੰਨ ਕੇ ਚਲੋ ਪੌਣੇ ਛੇ ਵਜੇ ਉੱਠੀ ਹੋਊਂਗੀ ਮੈਂ। ਉੱਠ ਕੇ ਤੇ ਬਸ ਆਪਾਂ ਪਾਣੀ ਵਗੈਰਾ ਪੀ ਲਿਆ ਸੀ, ਵਾਕ ਵਗੈਰਾ ਅੱਜ ਸਕਿਪ ਕਰਤੀ। ਪਾਣੀ ਵਗੈਰਾ ਪੀ ਕੇ ਫਰੈਸ਼ ਅਪ ਹੋ ਕੇ ਤੇ ਆਪਾਂ ਹੁਣ ਸਬਜ਼ੀ ਦਾਲ ਧਰਦੇ ਹਾਂ। ਤੇ ਅੱਜ ਆਪਾਂ ਜਾਣਾ ਹੈਗਾ, ਬਾਹਰ ਵੀ ਜਾਣਾ ਹੈਗਾ, ਥੋੜ੍ਹਾ ਕੰਮ ਧੰਦੇ ਕਰਕੇ ਆਉਣੇ ਆਪਾਂ। ਤੇ ਬਾਕੀ ਵਿਆਹ ਦੀਆਂ ਕਲਿੱਪਸ ਇਹਦੇ ਵਿੱਚ ਐਡ ਔਨ ਕਰ ਦਾਂਗੇ ਆਪਾਂ, ਇਸ ਵਲੌਗ ਦੇ ਵਿੱਚ ਐਡ ਔਨ ਕਰ ਦਾਂਗੇ। ਰਾਤ ਕੱਲ੍ਹ ਵਾਲੇ 'ਚ ਤਾਂ ਨਹੀਂ ਹੋਣੀ ਕਿਉਂਕਿ ਉਹ ਵਲੌਗ ਮੈਨੂੰ ਲੱਗਦਾ ਹੋ ਸਕਦਾ ਪੂਰਾ ਹੀ ਹੋਵੇ। ਆਪਾਂ ਨਾ ਇਹਦੇ ਵਿੱਚ ਕਰ ਦਾਂਗੇ। ਲਓ ਜੀ, ਆਪਾਂ ਦਾਲ ਨੂੰ ਉਹਦਾ ਤੜਕਾ ਲਾ ਦਈਏ, ਮਸਾਲਾ ਭੁੱਜੀ ਜਾਂਦਾ। ਲਓ ਜੀ, ਪਾਉਂਦੇ ਮਸਾਲੇ। ਘਰ ਦਾ ਬਣਿਆ ਮਸਾਲਾ, ਦੂਜਾ ਮਸਾਲਾ, ਨਮਕ, ਮਿਰਚ, ਹਲਦੀ। ਲਓ ਜੀ, ਕਰਦੇ ਮਿਕਸ।
ਤੇ ਲਓ ਜੀ, ਹੁਣ ਆਪਾਂ ਪਾ ਦਿੰਦੇ ਦਾਲ ਵਿੱਚ। ਦਾਲ ਆਪਾਂ ਮਿਕਸ ਜੀ ਹੈ, ਹਰੀ ਵੀ ਪਾਈ ਸੀ ਤੇ ਮੂੰਗੀ ਤੇ ਮਸਰੀ ਮਿਕਸ ਜੀ ਦਾਲ ਆ। ਤਿੰਨ ਚਾਰ ਭਾਤੀ ਆਪਾਂ ਦਾਲ ਪਾ ਲੈਣੀ ਵਿੱਚ। ਤੇ ਲਓ ਜੀ, ਦਾਲ ਆਪਣੀ ਤਿੰਨ ਚਾਰ ਭਾਤੀ ਪਾਤੀ ਆਪਾਂ। ਥੋੜ੍ਹਾ ਜਿਹਾ ਪਾਣੀ ਹੋਰ ਲਿਆਵਾਂ ਮੈਂ, ਇੱਕ ਮਿੰਟ ਕੈਮਰਾ ਰੱਖਾਂ। ਅੱਗੇ ਕੈਮਰਾ ਵਧੀਆ, ਉਹਦੇ ਨਾਲ ਸੂਟ ਰੁਕ ਜੇ ਜਾਂਦਾ ਸੀ। ਬਾਕੀ ਖੁਸ਼ੀ ਬਾਕੀ ਖੁਸ਼ੀ ਦੀ ਗੱਲ ਇਹ ਹੈ ਕਿ weight ਮੇਰਾ ਲੂਜ਼ ਹੋਣਾ ਸਟਾਰਟ ਹੋ ਗਿਆ, ਬਟ ਮੇਰੀ ਆਪ ਦੀ ਗਲਤੀ ਹੈ ਕਿ ਮੈਂ ਡਾਈਟ ਨਹੀਂ ਕਰ ਰਹੀ, ਪਲੱਸ ਵਾਕ, ਇਕੱਲੀ ਵਾਕ, ਜਸਟ ਵਾਕ ਨਾਲ ਹੀ ਫਰਕ ਪੈਣਾ ਜਿਵੇਂ ਸਟਾਰਟ ਹੋ ਗਿਆ। ਬਟ ਆਪਣੇ ਜੀ ਜੇ ਵਾਕ ਦੇ ਨਾਲ ਨਾਲ ਐਕਸਰਸਾਈਜ਼ ਵਗੈਰਾ ਹੋਵੇ ਹੈ ਨਾ, ਅਤੇ ਡਾਈਟ ਪਲਾਨ ਸਹੀ ਚੱਲੇ, ਤਾਂ ਆਪਣਾ ਜ਼ਿਆਦਾ ਲੂਜ਼ ਹੋ ਸਕਦਾ। ਪਰ ਆਪਣਾ ਕਹਿ ਸਕਦੇ ਹਾਂ ਕਿ ਆਪਾਂ ਵਾਈਟ ਵਾਈਟ ਜਿਹੀ ਪਤਾ ਨਹੀਂ ਕਿਉਂ ਬਣਦੀ ਕਈ ਵਾਰ। ਲਾਈਟ ਆਫ ਕਰਕੇ ਹਜੇ ਵੀ ਵਾਈਟ ਵਾਈਟ ਆ। ਚਲੋ ਜੀ, ਊਂ ਆਪਣਾ ਤੁਹਾਨੂੰ ਦੱਸਿਆ weight ਨਾ ਲੂਜ਼, ਸਾਢੇ ਛੇ ਹੋ ਵੀ ਗਏ ਮਿੰਟ। ਹਾਏ ਵੇ ਰੱਬਾ, ਮੇਰੇ 'ਚ ਪਤਾ ਨਹੀਂ ਲੱਗਣ ਲੱਗ ਤੇ ਸਾਢੇ ਛੇ ਹੋਣ ਵਾਲੇ ਆ। ਕੱਪੜੇ ਮੇਰੇ ਆ ਵੇਖੋ ਜੋੜ ਜੋੜ ਕੇ ਕੁਛ ਕਿੱਥੇ ਪਏ ਆ, ਪ੍ਰੈਸ ਕਰਨੇ ਹੁਣ ਮੈਂ। ਅਤੇ ਮੰਨ ਕੇ ਚਲੋ ਕੁਛ ਕੁ ਫੇਰ ਮਤਲਬ ਫਰਕ ਪੈਣਾ ਸਟਾਰਟ ਹੋ ਗਿਆ, ਬਟ ਆਪਣੇ ਆਪ ਦੀ ਗਲਤੀ, ਡਾਈਟ ਨਹੀਂ ਚੱਲ ਰਹੀ, ਪਲੱਸ ਵਰਕਆਊਟ ਨਹੀਂ ਹੋ ਰਿਹਾ। ਸੋ ਇਸ ਪ੍ਰਕਾਰ ਆਪਣਾ ਪ੍ਰੋਪਰ ਨਹੀਂ weight lose ਹੋ ਰਿਹਾ ਜਿੰਨਾ ਹੋਣਾ ਚਾਹੀਦਾ ਸੀ। ਉਹ ਨੋਰਮਲ ਚਲੋ ਵਾਕ ਦੇ ਨਾਲ ਹੋ ਰਿਹਾ ਮਾੜਾ ਮੋਟਾ। ਅਤੇ ਚਲੋ ਜੀ, ਬਸ ਹੌਲੀ ਹੌਲੀ ਕਰਦੇ ਹਾਂ ਸਟਾਰਟ ਵੀ ਡਾਈਟ ਕਰਾਂਗੇ, ਪਰ ਰੋਜ਼ ਕਹਿ ਦਿੰਦੇ ਅੱਜ ਕਰਾਂਗੇ, ਅੱਜ ਕਰਾਂਗੇ, ਹੁੰਦੀ ਨਹੀਂ ਰੋਜ਼। ਅਤੇ ਚਲੋ ਜੀ, ਹੁਣ ਕਰਦੇ ਕੱਪੜੇ ਪ੍ਰੈਸ ਦਾ ਕੰਮ ਨਿਬੇੜਦੇ ਹਾਂ। ਤੇ ਆਪਾਂ ਕੱਪੜੇ ਅਤੇ ਜੱਪਦੇ ਤਾਂ ਜਿਹੜਾ ਮਰਜ਼ੀ ਪਾ ਲਓ, ਜੱਪ ਦੀ ਕੋਈ ਟੈਨਸ਼ਨ ਨਹੀਂ ਹੁੰਦੀ, ਜੱਪਦੇ ਜਿਹੜਾ ਮਰਜ਼ੀ ਪਾ ਲਓ। ਹੁਣ ਇਹ ਨਹੀਂ ਪਤਾ ਕੱਢਣ ਪੱਠੇ ਕਿਹਨੇ ਕੱਢੇ ਆ। ਨਾਨੀ, ਪੱਠੇ ਕਿਹਨੇ ਕੱਢੇ ਆ? ਪੱਠੇ ਕਿਹਨੇ ਕੱਢੇ ਆ? ਤੇ ਲਓ ਜੀ, ਆਹ ਦੇਖੋ, ਨਵੀਂ ਪੁਰਾਣੀ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ। ਪਹਿਲਾਂ ਤਾਂ ਇਹ ਚੀਜ਼ ਦਿਖਾਓ ਕਿੱਦਾਂ ਦੀ ਹੈ।
ਟੇਰਨ।
ਕੀ ਕਹਿੰਦੇ ਇਹਨੂੰ?
ਟੇਰਨ।
ਟੇਰਨ ਕਹਿੰਦੇ ਆ, ਠੀਕ ਆ। ਤੇ ਆ ਜਿਹੜਾ ਗੋਲਾ?
ਇਹ ਗਲੋਟਾ।
ਗਲੋਟਾ। ਟੇਰਨ ਤੇ ਗਲੋਟਾ, ਪੁਰਾਣੀ ਚੀਜ਼ ਦੇਖ ਲਓ ਤੁਸੀਂ। ਤੇ ਕੀ ਕਰਨ ਕੀ ਲੱਗੇ ਹੋ ਤੁਸੀਂ ਹੁਣ ਇਹਨੂੰ?
ਸੂਤ ਟੇਰਦੇ, ਛਿੱਬ ਬਣਾਉਣੇ ਆ, ਪੂਰੀ ਤੇ ਪਾਉਂਦੇ ਆ ਫਿਰ।
ਹੈਂ?
ਪੂਰੀ ਤੇ ਫਿਰ।
ਪੂਰੀ ਤੇ ਪਾਉਂਦੇ ਹੈ। ਇਹ ਕਰਦੇ ਕਿਵੇਂ ਆ ਤੁਸੀਂ?
ਸੂਤ ਟੇਰਦੇ ਆ।
ਸੂਤ ਟੇਰਦੇ ਆ, ਠੀਕ ਆ। ਲਓ ਜੀ, ਚੀਜ਼ਾਂ ਤੁਹਾਨੂੰ ਦੱਸਦੀ ਹਾਂ। ਉਹਨੂੰ ਗਲੋਟਾ ਕਹਿੰਦੇ ਆ, ਉਹਨੂੰ ਟੇਰਨਾ ਕਹਿੰਦੇ ਆ, ਤੇ ਇਹ ਹੁਣ ਸੂਤ ਕਰੀ ਜਾਂਦੇ ਆ। ਕੀ ਕਰ ਟੇਰਦੇ ਪਏ ਆ।
ਟੇਰਦੇ ਆ। ਇਹਦੀ ਛਿੱਬ ਬਣਾਵਾਂਗੇ, ਜਿਵੇਂ ਚਿੱਟੀ ਤਾਣੀ ਬੁਣਨੀ ਹੁੰਦੀ ਆ, ਆਪਾਂ ਚਿੱਟੀ ਤਾਣੀ ਐਂ ਭਿਉਂ ਕੇ ਛਿੱਬ ਬਣਾ ਕੇ ਨਲਕੀਆਂ ਵੱਟੀਆਂ ਜਾਂਦੀਆਂ ਚਰਖੇ ਤੇ।
ਅੱਛਾ, ਠੀਕ ਹੈ।
ਪੂਰੀ ਤੇ ਛਿੱਬ ਚੜਾ ਕੇ ਪੂਰੇ ਦੇ ਵੱਟੇ ਜਾਂਦੇ ਆ ਨੜੇ, ਉਹ ਵੀ ਦਿਖਾਵਾਂਗੇ ਆਪਾਂ।
ਠੀਕ ਆ।
ਚਲੋ ਜੀ, ਦੇਖੀ ਚਲੋ ਕਰੀ ਕੀ ਜਾਂਦੇ। ਇੱਕ ਧਾਗਾ ਕਿੱਧਰ ਦੀ ਪਾ ਕੇ ਦੱਸੋ ਵੀ ਧਾਗਾ ਕਿੱਧਰ ਦੀ ਪਾਉਂਦੇ ਹੋ?
ਇੱਧਰ ਦੀ ਇੱਕ ਇੱਧਰ ਦੀ ਅੜੀ ਪੈਂਦੀ ਹੈ ਨਾ, ਅੜੀ ਪੈ ਕੇ ਫੇਰ ਹੀ ਛਿੱਬ ਬਣੂਗੀ।
ਠੀਕ ਆ, ਠੀਕ ਆ।
ਤੇ ਤੁਹਾਨੂੰ ਲਾ ਕੇ ਵੀ ਦਿਖਾਵਾਂਗੇ ਉੱਤੋਂ ਟੇਰ ਕੇ ਛਿੱਬ ਬਣਾ ਕੇ।
ਪੂਰਾ ਪ੍ਰੋਸੈਸ ਦਿਖਾਵਾਂਗੇ, ਮਤਲਬ ਇਹਦਾ ਸਟਾਰਟਿੰਗ ਪੁਆਇੰਟ ਹੀ ਆ।
ਹਾਂ,
ਠੀਕ ਆ,
ਅੱਗੇ ਤਾਂ ਭਾਈ ਐਂ ਟੇਰੀ ਜਾਂਦੀਆਂ ਬੁੜੀਆਂ, ਜਿੰਨਾ ਦਿਨੇ ਕੱਤ ਲੈਂਦੀਆਂ ਉਹਨਾਂ ਰਾਤ ਨੂੰ ਟੇਰ ਕੇ ਪੈਂਦੀਆਂ।
ਠੀਕ ਆ। ਕੱਤੇ ਹੋਏ ਨੂੰ ਟੇਰਦੇ ਸੀ?
ਹੋਰ ਇਹ ਕੱਤਿਆ ਪਿਆ ਰੂੰ ਪੰਜਾ ਕੇ।
ਇਹ ਕੱਤਿਆ ਹੋਇਆ ਹੈ? ਅੱਛਾ, ਰੂਪ ਜਾ ਕੇ ਪਹਿਲਾਂ ਕੱਤਿਆ ਹੋਇਆ ਇਹ ਵਾਲਾ ਜਿਹੜਾ ਧਾਗਾ ਆ, ਕੀ ਇਹਨੂੰ ਕਹਿੰਦੇ ਆ?
ਹਾਂ ਹਾਂ, ਸੂਤ ਗਲੋਟਾ।
ਸੂਤ ਦਾ ਜਿਹੜਾ ਧਾਗਾ, ਇਹਨੂੰ ਪਹਿਲਾਂ ਕੀ, ਠੀਕ ਹੈ, ਇਹ ਜਿਹੜਾ ਪਹਿਲਾਂ ਕੀਤਾ ਹੋਇਆ ਸਾਰਾ ਪ੍ਰੋਸੈਸ ਇਹਦਾ, ਫੇਰ ਇਹ ਹੁਣ ਰੈਡੀ ਹੋਇਆ ਗਾਂਹ ਕੰਮ ਕਰਨ, ਹਨਾ?
ਹਾਂ, ਤਾਣੀ ਚਿੱਟੇ ਦੀ ਤਾਣੀ ਬਣ ਜਾਂਦੀ ਹੈ, ਜੇ ਰੰਗ ਰੰਗਣਾ ਤਾਂ ਖੇਸ ਵੀ ਬਣ ਜਾਂਦੇ ਰੰਗਦਾਰ ਖੇਸ ਖੇਸੀਆਂ। ਅੱਗੇ ਤਾਂ ਬਈ ਹੂੰ ਅੱਗੇ ਤਾਂ ਖੇਸੀਆਂ ਬਣਾਉਂਦੇ, ਹੁਣ ਤਾਂ ਕੰਬਲ ਚੱਲ ਗਿਆ ਸੌ ਸੌ ਵਾਲੇ, ਉਹ ਲਈ ਜਾਂਦੀਆਂ।
ਇਸੇ ਧਾਗੇ ਦੀਆਂ।
ਅੱਗੇ ਤਾਂ ਜਦੋਂ ਛੋਟੇ ਬੱਚੇ ਨੂੰ ਬੁੜੀ ਦੇ ਨਾਲ ਸੂਟ ਨਾਲ ਲਾ ਕੇ ਦੇਣਾ ਹੁੰਦਾ ਤਾਂ ਖੇਸੀ ਦੇ ਦਿੰਦੇ।
ਅੱਛਾ ਅੱਛਾ।
ਖੇਸੀਆਂ ਆਪਣੇ ਕੋਲੇ ਹੈਗੀਆਂ ਨੇ।
ਵੀਡੀਓ ਦੀ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਆਵਾਜ਼ ਵੂਜ ਤੋਂ, ਆਪਾਂ ਦੇਖਦੇ ਹਾਂ ਮਾਈਕ ਵਗੈਰਾ ਦਾ ਅਰੇਂਜ ਕਰਦੇ ਹਾਂ, ਕਿਉਂਕਿ ਵੀਡੀਓ ਹੁਣ ਇੱਦਾਂ ਕਿ ਦੂਰੋਂ ਕੈਮਰਾਮੈਨ ਬਹਿ ਕੇ ਬਣਾਉਣੀ ਹੁੰਦੀ ਹੈ ਅਤੇ ਫਿਰ ਵੀਡੀਓ ਜਿਹੜੀ ਸਾਫ਼ ਕਲੀਅਰ ਤੁਹਾਨੂੰ ਸੁਣਦੀ ਨਹੀਂ, ਸੋ ਆਪਾਂ ਅਰੇਂਜ ਕਰਦੇ ਹਾਂ ਆਪਾਂ ਮਾਈਕ ਵਗੈਰਾ ਦਾ। ਕਿੰਨੀ ਕੁ ਕਰਨੀ ਪੈਂਦੀ ਹੈ?
ਹਾਂ ਸਾਰੇ ਇਹ ਤਾਂ ਇੱਕ ਗਲੋਟਾ, ਉਹ ਤਾਂ ਗਲੋਟਿਆਂ ਦੇ ਗਲੋਟੇ ਟੇਰਦੀਆਂ ਸੀ।
ਅੱਛਾ, ਆ ਪੂਰਾ ਪੂਰਾ ਗੁੱਛਾ ਜਿਹਾ ਕਰਨਾ।
ਇਹ ਤਾਂ ਇੱਕੋ ਹੀ ਆ। ਹਾਂ, ਇਹ ਛਿੱਬ ਬਣਾਉਣੀ ਹੈ, ਗੁੱਛਾ ਕਿਹੜਾ।
ਠੀਕ ਹੈ, ਛਿੱਬ ਬਣਾਉਣੀ ਹੈ।
ਹੂੰ ਛਿੱਬਾ ਬਣਾ ਬਣਾ ਲੜੇ ਤਾਂ ਟੰਗ ਦਿੰਦੀਆਂ ਸੀ ਉਦੋਂ। ਪੰਜ ਕਿੱਲੋ ਦਸ ਕਿੱਲੋ ਹਾਂ ਹੱਥੀਂ ਕੱਤ ਕੇ।
ਠੀਕ, ਆਈਂ ਬਸ ਕਰੀ ਜਾਂਦੀਆਂ ਸੀ ਬੈਠੀਆਂ।
ਹਾਂ, ਆਹ ਜਿਹੜਾ ਜੋਤ ਦਾ ਖੇਸੀਆਂ ਆਪਾਂ ਚਾਦਰਾਂ ਹੁਣ ਥੱਲੇ ਵਿਛਾਉਣੀਆਂ, ਉਹ ਸਾਰੀਆਂ ਐ ਬੁਣੀਆਂ ਹੋਈਆਂ ਖੱਦਰ ਦੀਆਂ।
ਅੱਛਾ,
ਅੱਗੇ ਕਹਿੰਦੇ ਖੱਦਰ ਠੰਡਾ ਹੁੰਦਾ, ਅੱਗੇ ਤਾਂ ਖੱਦਰ ਦੇ ਕੁੜਤੇ ਵੀ ਸਵਾ ਲੈਂਦੇ ਸੀ।
ਠੀਕ ਆ। ਉਹੀ ਧਾਗਾ ਜਿਹੜਾ ਖੱਦਰ ਦੇ ਜਿਹੜੇ ਆਪਣੇ ਖੱਦਰ ਦਾ ਹੁੰਦਾ।
ਤਾਣੀ ਬੁਣਦੇ ਆ ਖੱਡੀ।
ਹਾਂ, ਨਹੀਂ ਜਿਹੜਾ ਆਪਣੇ ਉਹ ਪਿਆ ਪੌਣੇ ਵੀ ਆਪਾਂ ਬਣਾਉਂਦੇ ਆ, ਉਹੀ ਆ ਉਹ, ਇਸੇ ਧਾਗੇ ਦੇ ਬਣਦੇ ਉਹ ਕੱਪੜਾ।
ਹਾਂ ਹਾਂ, ਗੇੜੀ ਤਾਣੀ। ਹਾਂ, ਮੈਂ ਉਹਦੇ ਤੈਨੂੰ ਲਿਆ ਕੇ ਦਿਖਾਉਣੀ ਆ ਵੀ ਜਿਹੜੀ ਬਣਦੀ ਆ ਇੱਥੇ ਪਈ ਹੋ ਆਪਣੇ ਜਿਹੜੀ ਆਹ ਲਾ ਕੇ ਛਿੱਬ ਦਿਖਾ ਦੇ, ਮੈਂ ਤੈਨੂੰ ਫਿਰ ਉਹ ਲਿਆ ਕੇ ਦਿਖਾਉਣੀ। ਬੀਬੀ ਦੂਜਾ ਟੇਰਨ ਚੱਲ। ਹਾਂ ਵੇਖ ਇੱਧਰਲੇ ਪਾਸੇ ਐ ਬਣੀ ਜਾਂਦਾ।
ਹੂੰ, ਬਣੀ ਜਾਂਦਾ। ਹੋਰ ਵੀ ਆਪਾਂ ਪ੍ਰੋਸੈਸ ਰੈਡੀ ਕਰ ਰਹੇ ਹਾਂ ਤੁਹਾਡੇ ਲਈ ਪੁਰਾਣੇ ਸਮੇਂ ਵਾਲਾ, ਉਹ ਵੀ ਆਪਾਂ ਵਿਖਾਵਾਂਗੇ ਤੁਹਾਨੂੰ।
ਇਹ ਤਾਂ ਹੁਣ ਬਾਹਲੇ ਚਿਰ ਦਾ ਕੱਤਿਆ ਪਿਆ, ਚਿੱਟੀ ਸੀ ਉਹ ਪੀਲੀ ਪੈ ਗਈ।
ਹੂੰ,
ਹੁਣ ਤਾਂ ਕਿਸੇ ਦੇ ਘਰੇ ਕੱਚਾ ਧਾਗਾ ਨਹੀਂ ਮਿਲਦਾ, ਨਾ ਗਲੋਟਾ ਮਿਲਦਾ, ਨਾ ਛਿੱਬਾਂ ਮਿਲਦੀਆਂ। ਕਿਸੇ ਸਿਆਣਿਆਂ ਦੀਆਂ ਹੀ ਸਾਂਭ ਕੇ ਰੱਖੀਆਂ ਹੋਈਆਂ ਸਿਆਣੀਆਂ ਬੁੜੀਆਂ ਦੀਆਂ। ਦੇ ਅਗਲਾ ਕਹਿੰਦਾ ਵਾਧੂ ਸਮਾਨ ਪਿਆ, ਸੁੱਟ ਦੋ ਪਰਾਂ। ਹੁਣ ਪੁਰਾਣਾ ਸਮਾਨ ਮਿਲਦਾ ਹੀ ਨਹੀਂ।
ਲਓ ਜੀ, ਇਹ ਚੀਜ਼ਾਂ ਮਿਲਦੀਆਂ ਨਹੀਂ, ਸੋ ਆਪਾਂ ਜਸਟ ਵਿਖਾਉਣ ਦੇ ਲਈ ਤੁਹਾਨੂੰ ਹਨਾ ਕੀ ਕੰਮ ਕਰਦੇ ਸੀ, ਕਿਹੜੀ ਚੀਜ਼, ਇਹਦਾ ਨਾਮ ਕੀ ਆ ਤੇ ਇਹਦੇ ਤੋਂ ਕੀ ਕੰਮ ਲਿਆ ਜਾਂਦਾ ਸੀ, ਉਹ ਚੀਜ਼ਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ।
ਹਾਂ, ਬਸ ਠੀਕ ਹੈ, ਇਹ ਉਲਝਣ ਤੋਂ ਨਾ ਭਾਈ ਇਹਦੇ ਵਿੱਚ ਤੋੜ ਵੀ ਪਾ ਲੈਂਦੇ।
ਇਦੋਂ ਗਾਂਹ ਇਹਦਾ ਪ੍ਰੋਸੈਸ ਕਾਹਦੇ ਤੇ ਚੱਲੂਗਾ? ਊਰੀ ਤੇ। ਉਹ ਚਰਖੇ ਨਾਲ ਅਲੱਗ ਚੀਜ਼ ਆ,
ਹਾਂ, ਚਰਖੇ ਦੇ ਨਾਲ ਹੀ ਚੱਲਦੀ ਆ ਉਰੀ।
ਚੱਲੂਗੀ ਉਹਦੇ ਨਾਲ ਹੀ ਹੈ, ਇਕੱਠੇ ਚੱਲਦੀਆਂ ਦੋਵੇਂ ਚੀਜ਼ਾਂ।
ਹਾਂ ਹਾਂ, ਜੇ ਗੋਲੇ ਬਣਾਉਣੇ ਹੋਣ ਅੱਡ ਵੀ ਚੱਲ ਪੈਂਦੀ ਆ ਊਰੀ ਤੇ ਛਿੱਬ ਚੜਾ ਕੇ ਗੋਲੇ ਵੱਟੇ ਬਣਾਏ ਜਾਂਦੇ ਆ।
ਅੱਛਾ ਅੱਛਾ, ਠੀਕ ਆ।
ਹਾਂ, ਚਰਖੇ ਤੋਂ ਜੇ ਨਾਲ
ਉਹਦੇ ਤੇ ਵੀ ਫਿਰ ਤੁਸੀਂ ਬਣਾ ਕੇ ਦਿਖਾਓ ਜੇ ਕਾ ਐਂ ਬਣਾਏ ਜਾਂਦੇ ਆ, ਫਿਰ ਉਹਦੇ ਤੇ ਵੀ ਆਪਦਾ ਪ੍ਰੋਸੈਸ ਇਹ ਹੱਥ ਨਾਲ ਹੋ ਗਏ, ਫਿਰ ਊਰੀ ਤੇ ਵੀ ਬਣਾ ਕੇ ਦਿਖਾਓ।
ਦਿਖਾ ਨਹੀਂ, ਹਾਂ, ਦਿਖਾਉਣੇ।
ਆਈਂ ਹੱਥ ਜਿਹਾ ਚਲਾਈ ਜਾਣਾ, ਟੇਢਾ ਸਿੱਧਾ ਟੇਢਾ ਸਿੱਧਾ। ਨਹੀਂ ਪਤਾ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਹਨਾ, ਸਾਰਾ ਕੁਝ ਕਮੈਂਟ ਕਰਕੇ ਦੱਸਿਆ ਕਰੋ।
ਆਹ ਧਾਗਾ ਤੇ ਆਹ ਧਾਗਾ,
ਉਹ ਵੇਖੋ ਕੀ ਬਣ ਗਿਆ, ਆਠਾ ਬਣ ਗਿਆ ਨਾ,
ਇੱਧਰੋਂ ਆਹ ਧਾਗਾ, ਇਹ ਛਿੱਬ ਦੇ ਧਾਗੇ।
ਆਠਾ ਬਣ ਗਿਆ। ਇੱਧਰ ਵਿਖਾ ਵੀ ਸਾਨੂੰ। ਵਾਹ ਕਿਆ ਚੱਕ ਆਹ ਬਣਾਤੀ, ਕੀ ਬਣਾਤਾ ਇਹ?
ਛਿੱਬ।
ਛਿੱਬ ਬਣਾਤੀ, ਠੀਕ ਆ।
ਮੈਂ ਤੁਹਾਨੂੰ ਹੁਣ ਊਰੀ ਲਿਆ ਕੇ ਦਿਖਾਉਣੀ ਆ ਤੇ ਚੜਾ ਕੇ ਗੋਲਾ ਬਣਾ ਕੇ ਦਿਖਾਉਣੀ ਆ।
ਲਿਓ ਲਿਓ।
ਦਾ ਭਾਈ ਸੂਟ ਤਿਆਰ। ਤਾਣੀ
ਲਓ ਜੀ, ਚੈੱਕ ਕਰੋ, ਇਹਨੂੰ ਕਹਿੰਦੇ ਸੂਤ, ਜਿਹੜੇ ਆਪਾਂ ਪੌਣੇ ਵੀ ਤਿਆਰ ਕਰਦੇ ਆ।
ਤਾਣੀ ਤਾਣੀ ਤਾਣੀ।
ਤਾਣੀ, ਪਹਿਲਾਂ ਇਹਨੂੰ ਤਾਣੀ ਕਹਿੰਦੇ ਸੀ, ਹੁਣ ਵੀ ਤਾਣੀ ਕਹਿੰਦੇ ਆ।
ਹਾਂ ਹਾਂ, ਤਾਣੀ ਹੈ ਵਿਛੌੜੀ। ਹਾਂ, ਦਸ, ਹਾਂ, ਦਸ ਗਜ ਦੀ ਵਿਛੌੜੀ ਹੁੰਦੀ ਸੀ
ਅਸੀਂ ਤੈਨੂੰ ਖੱਦਰ ਦੇ ਪੌਣੇ ਕਵਾਂਗੇ। ਅੱਛਾ, ਆ ਆ ਗਈ। ਕੀ ਹੈ ਮੰਮੀ, ਕੀ ਸੀ ਨਾਮ ਇਹਦਾ, ਭੁੱਲ ਗਈ।
ਪੂਰੀ।
ਊਰੀ। ਦੇਖੋ ਸਟਾਈਲ ਦੇਖੋ ਊਰੀ ਦਾ, ਕਿੱਡੀ ਸੋਹਣੀ ਚੀਜ਼ ਹੈ ਨਾ, ਦੇਖੋ।
ਸਹੀ ਗੱਲ ਹੈ। ਇਹਦੀ ਆਹ ਟਿੱਕੀ ਪਈ ਹੈ। ਲੈ ਵੀ ਤੂੰ ਪਾ ਭਾਈ ਛਿੱਬ ਤੂੰ ਹੁਣ ਇਹਦਾ ਬਣਾ ਕੇ ਦਿਖਾ ਦੇ ਗੋਲਾ।
ਲਓ ਜੀ, ਨਾਨੀ ਤੋਂ ਪਵਾਉਂਦੇ ਛਿੱਬ।
ਇਹ ਤੇ ਪਾ ਕੇ ਛਿੱਬ ਨਾ ਧਾਗਾ ਉੱਤੇ ਪਿਆ ਆਹ ਸੇ ਪੀੜੀ ਆ।
ਤੇ ਲਓ ਜੀ, ਊਰੀ ਤੇ ਕਰਨ ਲੱਗੇ ਨਾਨੀ ਕੰਮ, ਕਰਕੇ ਦਿਖਾਉਣਗੇ।
ਦੁੱਧ ਪਾਣੀ ਆ।
ਹਾਂ।
ਊਰੀ ਤੇ ਨਾਨੀ ਬਣਾਉਣ ਲੱਗੀ। ਜਿਵੇਂ ਮੰਮੀ ਨੇ ਹੱਥ ਤੇ ਕਰਿਆ ਸੀ, ਇਹ ਊਰੀ ਤੇ ਕਰੀ ਜਾਂਦੇ ਹਨਾ। ਮੰਮੀ ਨੇ ਹੱਥ ਤੇ ਕਰਿਆ ਸੀ ਹੈ।
ਊਰੀ ਤੇ ਹੀ ਊਰੀ ਤੇ ਹੁੰਦਾ।
ਇਹ ਹੁੰਦਾ ਊਰੀ ਤੇ ਆ, ਠੀਕ ਹੈ।
ਊਰੀ ਟੇਰਨ।
ਊਰੀ ਟੇਰਨਾ।
ਪੁਰਾਣੀਆਂ ਚੀਜ਼ਾਂ।
ਠੀਕ ਹੈ। ਕਿੰਨੀ ਸੋਹਣੀ ਘੁੰਮਦੀ ਪਈ।
ਪਹਿਲਾਂ ਹੀ ਕੰਮ ਚੱਲਦੇ ਸੀ ਕਾਣੀ ਚੰਦ ਤੋਂ।
ਠੀਕ ਹੈ।
ਊਰੀ ਤੋਂ ਲੜਕੀਆਂ ਵੱਟੀ ਦੀਆਂ।
ਪੂਣੀਆਂ।
ਪੂਣੀਆਂ।
ਉਹ
ਪੂਣੀਆਂ।
ਹਾਂ, ਹੁਣ ਸਲਾਈਆਂ ਬਈ ਨਹੀਂ ਮਿਲੀਆਂ ਹੁਣ।
ਚਲੋ ਜੀ, ਨਾਲ ਨਾਲ ਪੂਣੀਆਂ ਵੱਟੀ ਜਾਂਦੀ ਮੰਮੀ। ਪੂਣ ਸਲਾਈਆਂ ਨਹੀਂ ਹੈਗੀਆਂ ਆਪਣੇ ਕੋਲ?
ਇਹਨਾਂ ਤੇ ਪੂਣ ਸਿਲਾਈ ਬਣਾ ਲਈ ਉਹਦੀ ਕੱਟ।
ਬਸ ਬਣਾ ਲਈ, ਘਰੇ ਹੀ ਰੈਡੀ ਕਰ ਲਈ ਅਸੀਂ। ਇੱਦਾਂ ਹੀ ਹੁੰਦੀ ਹੈ ਮਤਲਬ ਸਿੱਧਾ।
ਹਾਂ, ਉਹ ਸੜਕੜੇ ਦੀ ਹੁੰਦੀ ਆ।
ਠੀਕ ਹੈ, ਬਟ ਅਸੀਂ ਘਰੇ ਹੀ ਤਿਆਰ ਕਰ ਲਈ, ਹੈ ਨਹੀਂ ਸੀ ਪੂਣ ਸਲਾਈ ਆਪਣੇ ਕੋਲ। ਤੇ ਲਓ ਜੀ, ਉਹ ਪੂਣੀਆਂ ਮੰਮੀ ਕੱਤੀ ਜਾਂਦੀ ਹੈ ਤੇ ਨਾਨੀ ਕਰੀ ਜਾਂਦੀ ਆ।
ਨਾਨੀ ਕੱਤ ਕੇ ਦਿਖਾਊਗੀ ਹੁਣ।
ਅੱਛਾ, ਬਾਅਦ ਚੋਂ ਨਾਨੀ ਹੁਣ ਉਹ ਪੂਣੀਆਂ ਨੂੰ ਕੱਤ ਕੇ ਵੀ ਦਿਖਾਊਗੀ, ਠੀਕ ਹੈ। ਓਕੇ, ਚੈੱਕ ਕਰੋ ਤੁਸੀਂ ਅੱਜ ਦਾ ਪ੍ਰੋਸੈਸ ਆਪਣਾ ਸਾਰਾ। ਮੈਨੂੰ ਤਾਂ ਆਹ ਵਾਲਾ ਕੰਮ ਸੋਹਣਾ ਲੱਗਾ। ਸੋਹਣੀ ਕਿੱਡੀ ਨਿੱਕੀ ਜੀ।
ਇਹ ਤਾਂ ਲੱਕੜ ਤੇ ਹੀ ਬਣਾ ਲੈਂਦੀਆਂ ਬਾਈ ਜੀ ਸਿਆਣੇ ਕਰਕੇ ਉਹਦੇ ਬਣਾਈ ਵੀ ਪੁਲੀ ਤੇ। ਚੀਜ਼ ਬਹੁਤ ਸੋਹਣੀ ਹੈ।
ਹੂੰ। ਆਪਾਂ ਹੋ ਗਏ ਸੀ ਤਿਆਰ ਤੇ ਆਪਾਂ ਚੱਲੇ ਹਾਂ ਬਠਿੰਡੇ। ਕੰਮ ਤੁਹਾਨੂੰ ਪਤਾ ਕੋਈ ਨਾ ਕੋਈ ਨਿਕਲ ਹੀ ਆਉਂਦੇ ਹੈਗੇ ਆ। ਤੇ ਜੱਪ ਵੀ ਬੈਠ ਗਿਆ, ਬਸ ਮੈਂ ਜੱਪ ਦਾ ਬੈਗ ਦੇਖ ਲਾਂ। ਜੱਪ ਦੇ ਬੈਗ ਦੇ ਵਿੱਚ ਕੱਪੜਾ ਇੱਕ ਅੱਧਾ ਸੂਟ ਨਾ ਮੈਂ ਨਾਲ ਹੀ ਰੱਖਦੀ ਹੁੰਦੀ ਆ। ਵੇਖ ਲੈਣਾ। ਤੇ ਲਓ ਜੀ, ਬਸ ਵਿੱਚ ਗ੍ਰੀਨ ਸੂਟ ਹੈਗਾ। ਤੇ ਲਓ ਜੀ, ਆਪਾਂ ਚੱਲਦੇ ਹਾਂ, ਚੱਲਦੇ ਹਾਂ ਆਪਾਂ ਤੇ ਦਿਨ ਕੰਮ ਧੰਦੇ ਨਿਬੇੜ ਕੇ ਆਉਂਦੇ ਆਪਾਂ। ਪਸੀਨਾ ਉਹੀ ਆ ਜਾਂਦਾ ਨਾ, ਗਰਮੀ ਹੈਗੀ ਹੈ ਜੀ, ਭੜਾਸ ਬਹੁਤ ਜ਼ਿਆਦਾ। ਤੇ ਲਓ ਜੀ, ਚੈੱਕ ਕਰੋ।
ਉਹ ਆਇਆ ਕੌਰ ਕਿ ਨਹੀਂ?
ਵਿੱਚੇ ਫੋਨ ਲਾ ਲਿਆ।
ਤੇ ਲਓ ਜੀ, ਪਹੁੰਚ ਗਏ ਬਠਿੰਡਾ। ਨਾਕੇ ਤਾਂ ਲੱਗੇ ਰਹਿੰਦੇ ਆ।
ਉਹ ਵੇਖ, ਉਹ ਵੇਖ, ਉਹ ਬੈਠਾ ਛੇ ਸੌ ਬਾਰਾਂ।
ਤਿੰਨ ਵਜੇ ਬੱਚੇ ਆਉਣੇ ਆ। ਤੇ ਲਓ ਜੀ, ਟਾਈਮ ਹੋ ਗਿਆ ਦੋ ਵਜੇ ਦਾ, ਤਿੰਨ ਵਜੇ ਬੱਚੇ ਆਣਗੇ। ਤੇ ਜੱਪ ਨੂੰ ਸੋਇਆ ਪੁੱਤ। ਤੇ ਲਓ ਜੀ, ਆਪਾਂ ਆ ਗਏ ਆ ਥਰਮਲਾਂ ਕੋਲ। ਪੂਰਾ ਦੋ ਵਜੇ ਦਾ ਟਾਈਮ ਆ, ਫੌਜੀ ਆ ਗਏ। ਬੱਸ ਜਾਂਦੀ ਵੱਡੀ, ਖਾਲੀ ਆ Mercedes. Travel with the star. ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਕਿਤੇ ਖੜ ਕੇ ਸ਼ੂਟ ਕਰ ਲਈਏ ਜਾਂ ਖੜ ਕੇ ਕੁਛ ਕਰ ਲਈਏ, ਹਨਾ। ਆਪਣਾ
ਹਾਂ, ਬਸ।
ਕੰਮ ਕਾਰ ਨਿਬੜ ਗਏ, ਕੁਛ ਕੁ ਨਿਬੜੇ ਆ, ਕਿਉਂਕਿ ਕੁਛ ਕੁ ਆਪਾਂ ਦੁਬਾਰਾ ਕੱਲ੍ਹ ਨੂੰ ਹੋ ਸਕਦਾ ਕੱਲ੍ਹ ਨੂੰ ਦੁਬਾਰਾ ਆਉਣਾ ਪਵੇ। ਮੂੰਹ ਚੋਂ ਨਹੀਂ ਕੱਢਦੇ, ਜੇ ਹੋ ਸਕੇ ਤਾਂ ਕੱਲ੍ਹ ਨੂੰ ਹੋ ਸਕਦਾ ਦਵਾਈ ਵਗੈਰਾ ਲੈਣ ਵੀ ਆਉਣਾ, ਤੇ ਦੋ ਤਿੰਨ ਕੰਮ ਕੱਲ੍ਹ ਨੂੰ ਨਿਬੇੜ ਦਈਏ ਆਪਾਂ। ਤੇ ਬਾਕੀ ਅੱਜ ਜਿਹੜੇ ਨਿਬੇੜੇ ਉਹਨਾਂ ਦੀ ਕੋਈ ਕਲਿੱਪ ਵਗੈਰਾ ਨਹੀਂ ਲਈ, ਬਸ ਗੇੜਾ ਹੀ ਪਿਆ ਸਮਝ ਲਓ ਆਪਾਂ ਨੂੰ, ਕਿਉਂਕਿ ਵਲੌਗ ਵੀ ਨਹੀਂ ਮੈਂ ਬਣਾਇਆ ਅੱਜ, ਮੇਰਾ ਜੀਅ ਨਹੀਂ ਕੀਤਾ ਵਲੌਗ ਬਣਾਉਣ ਨੂੰ। ਕੈਮਰਾ ਇੱਧਰ ਨੂੰ ਕਰ। ਤੇ ਲਓ ਜੀ, ਅੱਜ ਆਪਾਂ ਜਿਹੜੇ ਕੰਮ ਵਗੈਰਾ ਗਏ ਸੀ ਉਹ ਕੰਮ ਆਪਾਂ ਸਮਝ ਲਓ ਅੱਧੇ ਵਿੱਚ ਅੱਧੇ ਹੋ ਗਏ ਤੇ ਅੱਧੇ ਵਿੱਚ ਅੱਧੇ ਰਹਿ ਗਏ। ਤੇ ਲਓ ਜੀ, ਆਪਾਂ ਹੁਣ ਇਸ ਤੇ ਝੀਲਾਂ ਕੋਲ। ਤੇ ਬਾਕੀ ਨਾ ਜੀ ਨਹੀਂ ਕੀਤਾ ਅੱਜ ਵਲੌਗ ਸ਼ੂਟ ਕਰਨ ਨੂੰ, ਸਹੀ ਦੱਸਾਂ। ਕਈ ਵਾਰ ਹੁੰਦਾ ਨਾ ਜਿਵੇਂ ਮੈਂ ਬਾਹਰ ਵੀ ਚਾਹੇ ਟਰੈਵਲਿੰਗ ਤੇ ਹੋਵਾਂ ਚਾਹੇ ਕਿੱਧਰ ਵੀ ਹੋਵਾਂ, ਮੈਂ ਵਲੌਗ ਜ਼ਰੂਰ ਸ਼ੂਟ ਕਰਦੀ ਹਾਂ, ਇੱਕ ਇੱਕ ਚੀਜ਼ ਦਾ ਸ਼ੂਟ ਕਰਦੀ ਹਾਂ, ਪਰ ਅੱਜ ਮੇਰਾ ਬਿਲਕੁਲ ਵੀ ਜੀ ਨਹੀਂ ਕੀਤਾ। ਕੁਛ ਮੈਨੂੰ ਇੱਦਾਂ ਸੀ ਕਿ ਸੁਬਾਹ ਆਪਾਂ ਮਾਰਨਿੰਗ ਆ ਜਿਹੜੀ ਵਲੌਗ ਆਪਾਂ ਸ਼ੂਟ ਕਰ ਚੁੱਕੇ ਸੀ ਨਾ ਚਰਖੇ ਵਗੈਰਾ ਵਾਲਾ, ਇਹਦੇ ਇਹ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ। ਸੋ ਇਸ ਪ੍ਰਕਾਰ ਤਾਂ ਵੀ ਜੀ ਨਹੀਂ ਕਰਦਾ। ਵੈਸੇ ਆਪਾਂ ਨੂੰ ਹੋਪ ਸੀਗੀ ਕਿ ਆਪਾਂ ਆਲਰੇਡੀ ਰੈਡੀ ਕਰ ਚੁੱਕੇ ਹਾਂ ਨਾ। ਸੋ ਚਲੋ ਜੀ, ਕੋਈ ਬਾਤ ਨਹੀਂ। ਤੇ ਹੁਣ ਆਪਾਂ ਤਿੰਨ ਵਜੇ ਟਿਊਸ਼ਨ ਪੜ੍ਹਾਉਣੀ, ਮਿਲਦੇ ਆ ਘਰੇ ਜਾ ਕੇ ਆਪਾਂ ਤੁਹਾਨੂੰ। ਚਲੋ ਜੀ, ਦੋ ਮਰਸੀਡੀ ਬੈਂਜ਼ਸ ਖੜੀਆਂ ਨੇ ਇੱਕੋ ਜਿਹੀਆਂ, ਟਰੈਵਲ ਵਿਦ the star ਹੀ ਹੈ ਨਾ, ਦੋ ਮਰਸੀਡੀ ਬੈਂਜ਼ ਖੜੀਆਂ ਨੇ। ਲਓ ਜੀ, ਤੇ ਚਲੋ ਜੀ ਤੇ ਚਲੋ ਜੀ ਚੱਲਦੇ ਘਰਾਂ ਨੂੰ ਤੇ ਜਾ ਕੇ ਤਿੰਨ ਵਜੇ ਟਿਊਸ਼ਨ ਪੜ੍ਹਾਉਣੀ ਹੈ, ਕਿਉਂਕਿ ਇਹ ਤੋਂ ਬਾਅਦ ਸਿੱਧਾ ਈਵਨਿੰਗ ਕਲਿੱਪ ਹੀ ਲਵਾਂਗੇ ਆਪਾਂ, ਕੋਈ ਟਾਈਮ ਗੱਲਾਂ ਬਾਤਾਂ ਕਰ ਲਾਂਗੇ ਜਿਹੜੀਆਂ ਕੋਈ ਹੋਈਆਂ। ਤੇ ਚਲੋ ਜੀ, ਮਿਲਦੇ ਤੁਹਾਨੂੰ ਘਰ ਜਾ ਕੇ ਸਿੱਧਾ। ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਛੇ ਵਜੇ ਤਾਂ I think ਪਏ ਹੋਣਗੇ, ਪੌਣੇ ਕੁ ਛੇ ਦਾ ਟਾਈਮ ਹੋ ਗਿਆ। ਤੇ ਗਰਮੀ ਲੱਗੀ ਸੀ, ਮੈਂ ਤਾਂ ਜੂੜਾ ਨਾ ਆਈ, ਸਿੱਧਾ ਹੀ ਵੜ ਲਿਆ ਹਵਾ ਦਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਘੱਟੋ ਘੱਟ ਤਿੰਨ ਤੋਂ ਚਾਰ ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਹੋਈ ਪਈ।
ਤੇ ਅੱਜ ਸਵੇਰੇ ਵੀ ਵਾਕ ਵਗੈਰਾ ਨਹੀਂ ਹੋਈ ਆਪਣੀ। ਮੰਮੀ ਅੱਜ ਲੇਟ ਹੋ ਗਏ ਧਾਰ ਤੋਂ, ਕਿਉਂਕਿ ਨਾ ਟੇਲਰ ਕੋਲ ਗਏ ਸੀ, ਨਾਨੀ ਦਾ ਸੂਟ ਸੀਪਣਾ ਦਿੱਤਾ ਮੈਨੂੰ ਲੱਗਦਾ, ਟੇਲਰ ਕੋਲ ਜਾ ਕੇ ਆਇਆ। ਤੇ ਅੱਜ ਮੈਂ ਪਾਇਆ ਹੋਇਆ ਸੂਟ, ਉਤਾਰਿਆ ਹੀ ਨਹੀਂ। ਬਠਿੰਡੇ ਗਏ ਸੀ, ਬਠਿੰਡੇ ਗਏ ਸੀ, ਬਸ ਉਤਾਰਿਆ ਹੀ ਨਹੀਂ ਗਿਆ ਸੂਟ। ਹੁਣ ਨਹਾ ਕੇ ਇੱਕ ਵਾਰੀ ਉਤਾਰਾਂਗੇ। ਤੇ ਬਠਿੰਡੇ ਆਪਾਂ ਕੋਈ ਵੀ ਸ਼ੂਟ ਅਪ ਨਹੀਂ ਕਰੇ, ਕੋਈ ਕਲਿੱਪ ਵਗੈਰਾ ਨਹੀਂ ਆਪਾਂ ਲਈ। ਮੈਂ ਕਈ ਵਾਰ ਨਾ ਮੈਂ ਮੂਡ ਦੇ 'ਤੇ ਡਿਪੈਂਡ ਹੁੰਦਾ, ਮੈਂ ਬਾਹਰ ਜਾਵਾਂ ਨਾ ਕਈ ਵਾਰ ਤਾਂ ਸਾਰਾ ਵਲੌਗ ਹੀ ਬਣਾ ਲਿਆਉਂਦੀ ਹਾਂ, ਤੇ ਤੇ ਕਈ ਵਾਰ ਮੈਂ ਇੱਕ ਕਲਿੱਪ ਵੀ ਨਹੀਂ ਲੈਂਦੀ। ਮੈਨੂੰ ਲੱਗਦਾ ਨਾ ਮੇਰੇ ਘੱਟ ਤੋਂ ਘੱਟ ਬਠਿੰਡੇ ਦੇ ਨਾ ਤਿੰਨ ਤੋਂ ਚਾਰ ਗੇੜੇ ਲਾ ਕੇ ਆਏ ਆ, ਤੇ ਮੈਨੂੰ ਲੱਗਦਾ ਮੈਂ ਇੱਕ ਵੀ ਕਲਿੱਪ ਐਡ ਔਨ ਨਹੀਂ ਕੀਤੀ ਬਠਿੰਡੇ ਵਾਲੇ। ਤਿੰਨ ਚਾਰ ਵਲੌਗ ਮੇਰੇ ਇੱਦਾਂ ਹੀ ਮੈਂ ਛੱਡ ਤੇ ਜਿਹੜੇ ਬਣਾਉਣ ਵਾਲੇ ਸੀ, ਤਿੰਨ ਤੋਂ ਚਾਰ ਗੇੜੇ ਮੇਰੇ ਲੱਗੇ ਆ, ਤੇ ਮੈਂ ਬਿਲਕੁਲ ਵੀ ਉਹਨਾਂ ਦੇ ਵਲੌਗ ਨਹੀਂ ਬਣਾਏ ਬਠਿੰਡੇ ਵਾਲੇ। ਤੇ ਅੱਜ ਵੀ ਆਪਾਂ ਵਲੌਗ ਦੀ ਨਹੀਂ, ਮੈਂ ਬਹਿਣ ਦਾ ਟਾਈਮ ਨਹੀਂ ਬੇਟਾ ਮੇਰੇ ਕੋਲ, ਬਹਿ ਗਿਆ ਦਾ ਉਹਦਾ ਮੇਰੇ ਕੋਲ ਪੁੱਤ, ਮੇਰੇ ਕੋਲ ਤੇ ਕਿੱਥੇ ਟਾਈਮ, ਬਹਿ ਜਾ ਕਹਿੰਦਾ ਮੈਂ ਨਹੀਂ ਬਹਿ ਸਕਦਾ। ਇੱਕ ਵਾਰੀ ਐਂ ਵੋਕ ਜੇ ਕਰਦੇ ਰਹੋਗੇ ਤੁਸੀਂ ਤਾਂ ਸਰੀਰ ਹੋ ਜਾਂਦਾ ਗਰਮ ਤੇ ਤੁਰੇ ਫਿਰੋ। ਜੇ ਹੁਣ ਆਪਾਂ ਇੱਕ ਮਿੰਟ ਲਈ ਵੀ ਬਹਿ ਜਾਂਗੇ ਨਾ ਤੇ ਉਦੋਂ ਬਾਅਦ ਸਰੀਰ ਹੋ ਜੂ ਠੰਡਾ ਤੇ ਫਿਰ ਆਪਾਂ ਤੁਰ ਨਹੀਂ ਸਕਦੇ। ਇੱਦਾਂ ਹੁੰਦਾ ਪ੍ਰੋਸੈਸ ਵਾਕ ਦਾ। ਹਾਂ, ਬੈਠੇ ਰਹੋ, ਬੈਠਾ ਰਹਿ। ਕੀ ਕਰਾਂ ਤੈਨੂੰ ਮੈਂ? ਗੋਦੀ ਕੀ ਕਰਾਂ ਤੈਨੂੰ? ਕੋਈ ਨਾ ਚੱਕਦੀ ਆ ਮੈਂ ਲਾਸਟ ਲਈ ਗੇੜਿਆਂ ਤੇ ਕਿਹਾ ਤੈਨੂੰ ਮੇਰਾ ਪੁੱਤ। ਹੁਣ ਇਹਨੂੰ ਐ ਗੋਦੀ ਚੱਕ ਕੇ। ਲਓ ਜੀ, ਵਲੋਗ ਨਾ ਬਸ ਜਪ ਜੋ ਤਾਂ ਤੁਹਾਨੂੰ ਪਤਾ ਬਣਾਉਣ ਹੀ ਦਿੰਦਾ, ਵਿੱਚ ਹੀ ਲੱਗ ਪਿਆ ਸੀ ਤੇ ਮੈਂ ਕੱਟਤਾ ਸੀ। ਇੰਨੀ ਗਰਮੀ ਲੱਗੀ ਹੁੰਦੀ ਨਾ, ਤਿੰਨ ਚਾਰ ਦਿਨ ਹੋ ਗਏ ਪੜਾਸ ਜੀ ਤੇ ਜ਼ਿਆਦਾ ਗਰਮੀ ਲੱਗ ਗਈ ਸਗੋਂ। ਮੈਂ ਤਾਂ ਬਸ ਐਂ ਜੀ ਕਰ ਦਿੰਦਾ ਦਵਾ ਤਾਂ ਉਹਨਾਂ ਜੂੜਾ ਹੀ ਵਲੀ ਰੱਖਾਂ ਸਾਰਾ ਦਿਨ। ਤੇ ਬਾਕੀ ਹੁਣ ਆਪਾਂ ਅੱਜ ਵਲੋਗ ਕੁਛ ਤੁਹਾਨੂੰ ਦੱਸਿਆ, ਬਠਿੰਡੇ ਗਏ ਸੀ, ਸ਼ੂਟ ਅਪ ਨਹੀਂ ਕੀਤਾ। ਤੇ ਉਦੋਂ ਪਹਿਲਾਂ ਮਾਰਨਿੰਗ ਜਿਹੜਾ ਬਣਾਇਆ ਵਲੋਗ ਆਪਾਂ ਪੁਰਾਤਨ ਸਮੇਂ ਦਾ, ਪੁਰਾਣੇ ਸਮੇਂ ਵਾਲਾ, ਉਹ ਆਪਾਂ ਤੁਹਾਡੇ ਨਾਲ ਅੱਜ ਉਹੀ ਸ਼ੇਅਰ ਕਰ ਦਾਂਗੇ। ਉਹਨੂੰ ਵਿੱਚ ਹੀ ਆਏ ਇਹ ਕਲਿੱਪਸ ਐਡ ਔਨ ਕਰ ਦਾਂਗੇ, ਵਿੱਚ ਉਹ ਪਾ ਦਾਂਗੇ ਤੇ ਵਲੋਗ ਬਣਾ ਦਾਂਗੇ ਤੁਹਾਡੇ ਲਈ। ਤੇ ਬਾਕੀ ਡੇਲੀ ਰੂਟੀਨ ਦੇ ਨਾਲ ਨਾਲ ਵਿੱਚ ਹੀ ਉਹ ਮਿਕਸ ਕਰ ਦਾਂਗੇ ਆਪਾਂ। ਤੇ ਚਲੋ ਜੀ, ਵਲੋਗ ਬਣ ਜੂ ਆਪਣਾ। ਤੇ ਚਲੋ ਜੀ, ਮਿਲਦੇ ਆਪਾਂ ਨੈਕਸਟ ਵਲੋਗ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੋਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।